ਲੈ ਭਾਈ, ਹੁਣ ਤਾਂ ਦੇਖ ਲਓ, ਮੇਰੀ ਗੱਲ ਸੁਣ ਲਓ, ਸਾਰੇ ਜਾਣੇ ਆ ਗਏ, ਸਾਰਾ ਟੱਬਰ ਬਹਿ ਗਿਆ, ਫੇਰ ਨਾ ਕਿਹੋ ਵੀ ਕੋਈ ਗੱਲ ਰਹਿ ਗਈ ਐ। ਹੁਣ ਸਾਰੇ ਘਰ ਦੀ ਵੰਡ ਹੋ ਗਈ, ਭਾਂਡਾ ਟਿੰਡਾ, ਆਪਦੀ ਜ਼ਮੀਨ ਦੀ, ਸਾਰਾ ਕੁਝ। ਹੁਣ ਇਹਨਾਂ ਤਾਂ ਦੇਖੋ ਭਾਈ, ਬੁੜਾ ਬੁੜੀ ਦਾ ਕੀ ਕਰਨਾਗਾ?
ਕਰਨਾ ਕੀ ਹੈ? ਇਹਨਾਂ ਹੀ ਵੰਡ ਲਓ।
ਹੈਂ, ਵੰਡ ਲਓ ਕਹਿੰਦੀ, ਵੰਡ ਲਾ ਵੀ ਜੇ ਫੇਰ ਤੇਰੇ ਤੋਂ ਵੰਡੇ ਜਾਂਦੇ ਨੇ ਤਾਂ।
ਵੰਡਣਾ ਕੀ ਹੈ? ਬੇਬੇ ਮੈਂ ਰੱਖ ਲੈਣੀ, ਬਾਪੂ ਤੂੰ ਰੱਖ ਲੈ।
ਬਾਲੀ ਸਿਆਣੀ ਐ ਤੂੰ ਤਾਂ ਹੈ।
ਕਿਉਂ?
ਅੱਛਾ, ਬੇਬੇ ਤੇਰੇ ਨਾਲ ਰਹੂਗੀ, ਬੇਬੇ ਤਾਂ ਤੇਰੇ ਨਾਲ ਕੰਮ ਧੰਦਾ ਕਰਾਊਗੀ, ਤਾਂ ਬਾਪੂ ਬਾਪੂ ਦਾ ਤਾਂ ਹੱਗ ਮੂੰਹ ਤਾਂ ਮੈਨੂੰ ਸਾਂਭਣਾ ਪੈਣਾ, ਮੈਂ ਤਾਂ ਨਹੀਂ ਸਾਂਭਦੀ।
ਹਾਂ। ਲੈ, ਆ ਲੈ।
ਬਾਪੂ ਨਹੀਂ ਕਰਾਊ ਕੰਮ ਕਰ? ਬਾਪੂ ਵੀ ਕਰਾਊਗਾ ਹੀ ਕੰਮ ਕਰ ਤੇਰੇ ਨਾਲ।
ਹਾਂ।
ਅੱਛਾ, ਹੁਣ ਤੱਕ ਤਾਂ ਜਿੱਦਾਂ ਬਾ- ਬਾਪੂ ਨੇ ਕਰਾਉਂਦਾ ਹੀ ਰਹੇ ਕੰਮ ਕਰ। ਸਿਆਣੇ ਦੇਖ ਲੈ, ਬਾਪੂ ਆਪਦੇ ਨਾਲ ਲੈ ਕੇ ਜਾਓ, ਮੈਂ ਤਾਂ ਬੇਬੇ ਰੱਖੂੰਗੀ।
ਲੈ।
ਬੇਬੇ ਅਸੀਂ ਰੱਖਣੀ ਐ।
ਹਾਂ।
ਕਿਉਂ ਬੇਬੇ ਰੱਖੇਂਗਾ ਤੂੰ?
ਆਹੋ।
ਬਾਹਲਾ ਸਿਆਣਾ ਗਾ।
ਬੇਬੇ ਤੋਂ ਬੇਬੇ ਤੋਂ ਕੰਮ ਕਰਾਣਗੇ ਇਹ ਤਾਂ ਰੱਖਣਗੇ ਬੇਬੇ ਨੂੰ।
ਹਾਂ, ਬੇਬੇ ਨੇ ਤਾਂ ਕੰਮ ਕਰਾ ਕਿਸੇ ਬੇਬੇ ਜਾਣ ਦਿੰਦੀ।
ਹਾਂ।
ਹਾਂ, ਬੇਬੇ ਤਾਂ ਹੁਣ ਤੱਕ ਵਿਚਾਰੀ ਨੇ ਕੰਮ ਨਹੀਂ ਕੀਤਾ, ਮੈਂ ਕਰਦੀ ਰਹੀ ਐ।
ਮੈਂ ਨਹੀਂ ਕਰਾਉਂਦੀ ਕੰਮ, ਮੈਂ ਤਾਂ ਬਿਠਾ ਕੇ ਪਾਉਂਗੀ।
ਆਹਾ,
ਗੱਲ ਸੁਣ,
ਹਾਂ।
ਹੁਣ ਤੱਕ ਤਾਂ ਬਿਠਾਇਆ ਨਹੀਂ।
ਹਾਂ।
ਗੱਲ ਸੁਣ, ਛੇ ਮਹੀਨੇ ਤੂੰ ਰੱਖ ਲਈ, ਛੇ ਮਹੀਨੇ ਅਸੀਂ।
ਹਾਂ।
ਅੱਛਾ, ਬਾਹਲੀ ਸਿਆਣੀ ਐ, ਛੇ ਮਹੀਨੇ ਤੂੰ ਰੱਖ ਲਈ, ਛੇ ਮਹੀਨੇ ਮੈਂ।
ਹਾਂ, ਬਸ ਐ ਨਹੀਂ। ਇਹ ਵੀ ਕਿਸੇ ਪਾਸੇ ਵੀ ਨਹੀਂ ਆਉਂਦੀ ਹੈਗੀ, ਦੇਖ ਲਓ।
ਚੱਲ ਠੀਕ ਹੈ ਜੀ, ਮੇਰੀ ਗੱਲ ਦੱਸੋ ਫਿਰ ਕਰ ਲਈਏ ਆਪਾਂ ਇਹ?
ਕਰ ਲਾ ਫਿਰ ਜਿਵੇਂ ਵੇਲਾ ਰੱਖਣਾ।
ਕੋਈ ਨਹੀਂ, ਫਿਰ ਪਹਿਲਾਂ ਪਹਿਲਾਂ ਛੇ ਮਹੀਨੇ ਬੇਬੇ ਮੈਂ ਰੱਖੂੰਗੀ।
ਹਾਂ।
ਪਹਿਲਾਂ ਤੂੰ ਕਿਵੇਂ ਰੱਖੇਗੀ?
ਫੇਰ ਉੱਥੇ। ਹਾਂ।
ਹਾਂ।
ਫਿਰ ਪਹਿਲਾਂ ਤੁਸੀਂ ਕਿਵੇਂ ਰੱਖ ਲਓਗੇ?
ਤੂੰ ਐ ਕਰ, ਤੂੰ ਬੇਬੇ ਬਾਪੂ ਦੋਵੇਂ ਰੱਖ ਲੈ।
ਜਿਵੇਂ ਤੁਸੀਂ ਰੱਖੇ ਰੱਖ ਲਾਂਗੇ। ਹਾਂ।
ਕਿਉਂ ਬੇਬੇ ਬਾਪੂ ਦੋਹੇ ਰੱਖ ਲਾ? ਮੈਂ ਤਾਂ ਕਦੇ ਵੀ, ਮੈਨੂੰ ਤਾਂ ਕੋਈ ਨਾ ਦੋ, ਤੁਸੀਂ ਰੱਖ ਲਓ ਦੋਨੇ ਜਾਣੇ ਫਿਰ।
ਲੈ, ਕਿਸੇ ਪਾਸੇ ਵੀ ਲੱਤ ਲਾਂਦੀ ਤੂੰ।
ਆ ਫਿਰ ਤੁਸੀਂ ਦੋਵੇਂ ਜਣੇ ਰੱਖ ਲਓ, ਤੁਸੀਂ ਰੱਖ ਲਓ ਦੋਨਾਂ ਨੂੰ।
ਮੈਂ ਕਿਸੇ ਪਾਸੇ ਲੱਤ ਲਾ, ਤੂੰ ਆਪੇ ਕਹਿ ਨਾ ਤਾਂ ਕੀ ਕਰਨਾ ਵੰਡਣਾ।
ਮੇਰੀ ਵੀ ਸੁਣ ਲਓ ਹੁਣ।
ਸੁਣਾ ਬਾਪੂ।
ਹੁਣ ਤੁਸੀਂ ਐਂ ਦੱਸੋ ਪੁੱਤ, ਘੰਟਾ ਹੋ ਗਿਆ ਤੁਹਾਨੂੰ, ਕਦੇ ਤੁਸੀਂ ਕੁਛ ਵੰਡਦੇ ਆ, ਕਦੇ ਕੁਛ ਵੰਡਦੇ ਆ, ਅਖੀਰੀ ਤੁਸੀਂ ਹੈ ਸਾਡੇ ਵੰਡਣ ਪਰ ਆ ਗਏ। ਐ ਤੁਸੀਂ ਸਾਨੂੰ ਕਿਵੇਂ ਵੰਡ ਲੂੰਗੇ ਹੁਣ?
ਕਿਉਂ ਬੇਬੇ, ਤੈਨੂੰ ਕਾਹਤੋਂ ਨਹੀਂ ਵੰਡਿਆ ਜਾ ਸਕਦਾ? ਤੂੰ ਛੇ ਮਹੀਨੇ ਮੇਰੇ ਨਾਲ ਰਹਿ ਰਹਿ ਲਈ, ਛੇ ਮਹੀਨੇ ਉੱਥੇ ਰਹਿ ਲਈ।
ਨਾ ਭਾਈ, ਅਜੇ ਸਾਡੇ ਤਾਂ ਹੱਡ ਪੈਰ ਚੱਲਦੇ ਆ ਦੇਖੋ ਹੈ, ਅਜੇ ਤਾਂ ਮੈਂ ਤੁਹਾਨੂੰ ਪਕਾ ਪਕਾ ਕੇ ਖਿਲਾਉਂਦੀ ਰਹੀ ਹਾਂ ਹੁਣ ਤੱਕ ਹੈ।
ਚੱਲਦੇ ਨੇ ਸਾਡੇ ਹੱਡ ਪੈਰ ਭਾਈ।
ਮੈਂ ਨਹੀਂ ਕਿਸੇ ਦਾ ਰਲਣਾ, ਅਸੀਂ ਤਾਂ ਇਕੱਠੇ ਰਹਾਂਗੇ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਸਾਡੇ ਲਾਵਾਂ ਲਈਆਂ ਹੋਈਆਂ, ਅਸੀਂ ਉਹ ਉਹੀ ਗੱਲ ਪਰ ਰਹਿਣਾ। ਅਸੀਂ ਤਾਂ ਦੋਹੇ ਰੂਹਾਂ ਨੇ ਇਕੱਠੇ ਮਰਨਾ, ਇਕੱਠੇ ਜਿਉਣਾ, ਅਸੀਂ ਇੱਕ ਥਾਂ ਰਹਾਂਗੇ।
ਲੈ।
ਹਾਂ, ਇਹ ਤਾਂ ਤੁਹਾਡੀ ਮਾੜੀ ਗੱਲ ਆ ਫਿਰ, ਸਾਰਾ ਕੁਝ ਘਰ ਵੰਡ ਕੇ ਸਾਨੂੰ ਤਾਂ ਕੁਝ ਦਿੱਤਾ ਵੀ ਨਹੀਂ ਤੁਸੀਂ, ਸਾਨੂੰ ਕੀ ਦਿੱਤਾ?
ਜ਼ਮੀਨ ਮੈਂ ਤੁਹਾਨੂੰ ਦੇਤੀ ਹਿੱਸੇ ਪੈਂਦੀ ਸਾਰੀ, ਰੱਖਿਆ ਖੁੱਡ ਮੈਂ ਕੋਲ।
ਹੁਣ ਤੁਸੀਂ ਸਾਨੂੰ ਵੀ ਵੰਡਣ ਲੱਗ ਗਏ, ਸਾਨੂੰ ਵੀ ਵੰਡਣ ਲੱਗ ਗਏ।
ਹੁਣ ਸਾਨੂੰ ਵੀ ਵੰਡਣ ਲੱਗ ਗਏ ਆ। ਸਾਡੀ ਉਮਰ ਵੰਡਣ ਦੀ ਹੈ, ਸਾਡੀ ਉਮਰ ਹੈ ਤਿਆਰੀ ਮੜੀਆਂ ਦੀ। ਬਾਹਰ ਮੂੰਹ ਕੀ ਦਿਖਾਊਂਗਾ ਮੈਂ ਕਿਸੇ ਨੂੰ?
ਸੇਵਾ ਤਾਂ ਤੁਸੀਂ ਕੀ ਕਰਨੀ ਹੈ, ਤੁਸੀਂ ਤਾਂ ਆਪਸ ਵਿੱਚ ਲੜ ਲੜ ਕੇ ਲੱਗ ਗਏ ਸਾਨੂੰ, ਮੈਂ ਰੱਖਣੀ ਆ ਬੇਬੇ, ਮੈਂ ਰੱਖਣੀ ਆ ਬੇਬੇ, ਮੈਂ ਰੱਖਣੀ ਆ। ਉਹ ਬੇਬੇ ਪਕਾਉਂਦੀ ਆ ਭਾਈ। ਹਾਂ ਹਾਂ, ਅਸੀਂ ਨਹੀਂ ਅੱਡ ਹੋਣਾ।
ਤੁਹਾਨੂੰ ਖਾਣ ਨੂੰ ਮਿਲ ਜਾਂਦੀਆਂ ਨੇ।
ਚਲੋ
ਚੱਲ ਬੇਬੇ।
ਹਾਂ।
ਐਂ ਕਰਦੇ ਆ ਫਿਰ, ਉਹ ਡੰਗਰਾਂ ਵਾਲਾ ਇੱਕ ਕਮਰਾ ਵਿਹਲਾ ਕਰਕੇ ਬੇਬੇ ਬਾਪੂ ਦਾ ਫਿਰ ਉੱਥੇ ਲਾ ਲਾਂਗੇ।
ਅੱਛਾ,
ਅੱਛਾ, ਹੁਣ ਅਸੀਂ ਡੰਗਰਾਂ ਵਾਲੇ ਚ ਪਵਾਂਗੇ।
ਡੰਗਰਾਂ 'ਚ ਭਾਈ ਅਸੀਂ ਸਾਰਾ ਕੁਝ ਬਣਾਇਆ ਇੰਨਾ ਹੈ ਮਕਾਨ ਕੋਠੀਆਂ, ਹੁਣ ਤੁਸੀਂ ਤਾਂ ਇੱਕ ਇੱਕ ਸਾਂਭ ਲਈ, ਹੁਣ ਸਾਨੂੰ ਡੰਗਰਾਂ ਵਾਲਾ ਬਰਾਂਡਾ ਭਾਈ ਹੈ।
ਵਾਹ ਜੀ ਵਾਹ।
ਫਿਰ ਆਹੀ ਕੰਮ ਹੁੰਦਾ ਹੁੰਦਾ।